ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਜਿਵੇਂ ਪੰਜਾਬ ਦੇ ਵਿੱਚ ਨਹੀਂ ਇਕੱਲੇ, ਪੂਰੇ ਹਿੰਦੁਸਤਾਨ ਦੇ ਵਿੱਚ ਹੀ ਨਸ਼ਿਆਂ ਦਾ ਹੜ੍ਹ ਵਧਿਆ, ਤੇ ਉਹਦਾ ਕੋਈ ਹੈ ਕੋਈ ਟ੍ਰੀਟਮੈਂਟ ਕੋਈ ਤੁਹਾਡੇ ਜੜੀਆਂ ਬੂਟੀਆਂ 'ਚ?
ਗੱਲ ਇਹ ਹੈ ਪੰਮੀ ਜੀ ਕਿ ਅਗਰ ਕੋਈ ਇਨਸਾਨ ਨਸ਼ਾ ਕਰਦਾ ਹੈ, ਪਹਿਲੀ ਗੱਲ ਤਾਂ ਮੇਰਾ ਜਿਹੜਾ ਐਕਸਪੀਰੀਅੰਸ ਰਿਹਾ, ਲਗਭਗ 1992-93 ਤੋਂ ਅਸੀਂ ਕੰਮ ਕਰਦੇ ਆ ਰਹੇ ਹਾਂ, ਮੇਰਾ ਇੱਕ ਐਕਸਪੀਰੀਅੰਸ ਰਿਹਾ ਕਿ ਉਹ ਇਨਸਾਨ ਨਸ਼ਾ ਛੱਡਣਾ ਚਾਹੁੰਦਾ ਹੈ।
ਜੀ।
ਇਹ ਗੱਲ ਕਲੀਅਰ ਹੈ।
ਅੱਛਾ।
ਜਦੋਂ ਇਨਸਾਨ ਨਸ਼ਾ ਕਰਨ ਲੱਗਦਾ, ਉਹ ਯਾਰਾਂ ਦੋਸਤਾਂ ਦੇ ਕਹੇ ਲੱਗ ਜਾਂਦਾ ਜਾਂ ਵੈਸੇ ਸ਼ੁਗਲ ਮੇਲੇ 'ਚ ਲੱਗ ਜਾਂਦਾ ਜਾਂ ਕੋਈ ਵੀ ਰੀਜ਼ਨ, ਕਈ ਰੀਜ਼ਨ ਹੋ ਜਾਂਦੇ ਆ। ਲੇਕਿਨ ਜਦੋਂ ਉਹ 10-15 ਦਿਨ ਨਸ਼ਾ ਕਰ ਲੈਂਦਾ, 15-20 ਦਿਨ ਬਾਅਦ ਜਦ ਉਹਦੀ ਨਸ਼ਾ ਜੇਬ ਤੇ ਵੀ ਭਾਰੀ ਪੈਂਦਾ, ਸਿਹਤ ਤੇ ਵੀ ਭਾਰੀ ਪੈਂਦਾ ਤੇ ਸਮਾਜਿਕ ਤੌਰ ਤੇ ਵੀ ਭਾਰੀ ਪੈਂਦਾ, ਫਿਰ ਉਹ ਕਹਿੰਦਾ ਵੀ ਯਾਰ ਇਹ ਕਿੱਥੋਂ ਪੰਗਾ ਲੈ ਲਿਆ, ਇਹਨੂੰ ਛੱਡਾਂ। ਫਿਰ ਉਹ ਛੱਡ ਦਿੰਦਾ। ਜਦੋਂ ਛੱਡਦਾ ਫਿਰ ਉਹਦੇ ਨੱਕ ਚੋਂ ਪਾਣੀ, ਅੱਖਾਂ ਚੋਂ ਪਾਣੀ, ਫਿਰ ਉਹਦਾ ਸਰੀਰ ਟੁੱਟਦਾ, ਫਿਰ ਉਹਨੂੰ ਐਂ ਲੱਗਦਾ ਵੀ ਯਾਰ ਇਹ ਤਾਂ ਨਰਕ ਹੋ ਗਿਆ ਕੰਮ। ਫਿਰ ਉਹ ਨਸ਼ਾ ਕਰਦਾ ਤਾਂ ਸਰੀਰ ਸੈੱਟ ਹੋ ਜਾਂਦਾ, ਫਿਰ ਉਹ ਕਹਿੰਦਾ ਯਾਰ ਠੀਕ ਹੈ। ਉਹਦੇ ਵਿੱਚ ਹੀ ਫਿਰ ਸਵੇਰ ਤੋਂ ਰਾਤ ਤੱਕ ਕਮਿਟਮੈਂਟ ਕਰੀ ਜਾਂਦਾ, ਮੈਂ ਛੱਡੂ, ਮੈਂ ਇਹ ਕਰੂ, ਕਰਦੇ ਕਰਦੇ ਕਿਸੇ ਦੇ 20 ਸਾਲ ਲੰਘ ਜਾਂਦੇ ਨੇ, ਕਿਸੇ ਦੇ 10 ਸਾਲ ਲੰਘ ਜਾਂਦੇ ਨੇ, ਕਿਸੇ ਦੇ ਲਾਈਫ ਲੰਘ ਜਾਂਦੀ ਹੈ। ਉਹ ਨਸ਼ਾ ਛੱਡਣਾ ਚਾਹੁੰਦਾ ਔਰ ਲੋਕ ਉਹਨੂੰ ਮਤਲਬ ਤਾਨੇ ਦੇ ਦੇ ਮਾਰ ਦਿੰਦੇ ਨੇ, ਤੂੰ ਨਸ਼ੇੜੀ, ਤੂੰ ਸਾਡਾ ਘਰ ਬਰਬਾਦ ਕਰਤਾ, ਤੂੰ ਜੇ ਸਾਡੇ ਨਾ ਜੰਮਦਾ, ਮਾਵਾਂ ਧੀਆਂ, ਇਹੀ ਗੱਲਾਂ ਆਮ ਨਾਰਮਲ ਗੱਲਾਂ।
ਬਿਲਕੁਲ ਸਹੀ ਗੱਲ।
ਲੇਕਿਨ ਨਸ਼ਾ ਛਡਾਉਣ ਵਾਸਤੇ ਸਭ ਤੋਂ ਬੜੀ ਚੀਜ਼ ਜਿਹੜੀ ਆ ਉਹ ਹੈ ਉਹਦਾ ਪਰਿਵਾਰ ਪਹਿਲਾਂ।
ਜੀ।
ਜੇ ਪਰਿਵਾਰ ਇਹ ਸਮਝ ਲੇ ਵੀ ਸਾਡੇ ਬੱਚੇ ਨੂੰ ਇੱਕ ਰੋਗ ਹੋ ਗਿਆ, ਜਿਵੇਂ ਹੁਣ ਕਿਸੇ ਨੂੰ ਕੈਂਸਰ ਹੋ ਜਾਂਦਾ, ਆਪਾਂ ਕਿੰਨਾ ਕੁਝ ਕਰਦੇ ਹਾਂ ਉਹਦੇ ਵਾਸਤੇ, ਇਹ ਵੀ ਤਾਂ ਉਹਦੇ ਇੱਕ ਦਿਮਾਗ ਨੂੰ ਕੈਂਸਰ ਹੀ ਲੱਗ ਗਿਆ, ਜਿਹਨੂੰ ਨਸ਼ਾ ਲੱਗ ਗਿਆ ਕਿ ਮੈਂ ਤਾਂ ਉਹਨੂੰ ਇੱਕ ਇਹ ਹੋ ਗਿਆ ਕਿ ਦਵਾਈ ਖਾਊਗਾ ਤੇ ਚੱਲੂਗਾ ਤੇ ਉਹ ਨਸ਼ਾ ਖਾਊਗਾ ਤੇ ਚੱਲੂਗਾ। ਤਾਂ ਉਹਨੂੰ ਜੇ ਪਰਿਵਾਰ ਹੈਲਪ ਕਰਦਾ। ਤੇ ਦੂਜੀ ਗੱਲ ਪਰਿਵਾਰ, ਮੇਰੇ ਕੋਲ ਜਿੰਨੇ ਬੱਚੇ ਆਉਂਦੇ ਨੇ, ਯੰਗ ਬੱਚੇ ਆਉਂਦੇ ਨੇ, ਉਹ ਇੱਕੋ ਗੱਲ ਕਹਿਣਗੇ ਜੀ ਮੰਮੀ ਪਾਪਾ ਨੂੰ ਬਾਹਰ ਬਿਠਾਓ ਗੋਇਲ ਸਾਹਿਬ, ਆਪਾਂ ਗੱਲ ਕਰਨੀ ਆ। ਮੈਨੂੰ ਕਈ ਵਾਰੀ ਐਂ ਹੁੰਦਾ ਵੀ ਇਹ ਕੋਈ ਆਪਦੀ ਜਾਂ ਤਾਂ ਮੈਰਿਜ ਲਾਈਫ ਦੀ ਗੱਲ ਕਰੂਗਾ ਜਾਂ ਕੋਈ ਗੁਪਤ ਰੋਗ ਦੀ ਗੱਲ ਕਰੂਗਾ, ਲੇਕਿਨ ਨਹੀਂ, ਉਹ ਗੱਲ ਕਰਦਾ ਮੇਰੇ ਨਾਲ ਕਿ ਗੋਇਲ ਸਾਹਿਬ ਮੈਂ ਨਸ਼ਾ ਤਾਂ ਹੁਣ ਛੱਡ ਦਵਾਂ। ਇਹ ਕਿੱਡੀ ਕੁ ਗੱਲ ਆ, ਇਹ ਸਭ ਪਤਾ ਉਹਨਾਂ ਨੂੰ ਵੀ। ਕਹਿੰਦੇ ਸਾਨੂੰ 5-4 ਦਿਨ ਦੀ ਸਪੋਰਟ ਚਾਹੀਦੀ ਹੈ ਗੋਇਲ ਸਾਹਿਬ, ਦੇ ਦਿਓ ਅਸੀਂ ਛੱਡ ਦਾਂਗੇ। ਪਰ ਕਹਿੰਦਾ ਸਾਡੀ ਬੁੜੀ 24 ਘੰਟੇ ਮੇਰੇ ਕੰਨੀ ਐਂ ਝਾਕਦੀ ਰਹਿੰਦੀ ਹੈ ਜਿਵੇਂ ਮੈਂ ਕੁਝ ਕਰਤਾ। ਕਹਿੰਦਾ ਮੈਂ ਛੱਡੀ ਵੀ ਜਾਂਦਾ ਤਾਂ ਵੀ ਉਹ ਮੇਰੇ ਮਗਰ ਤੁਰੀ ਰਹਿੰਦੀ ਹੈ। ਉਹ ਮਤਲਬ ਉਹਨੂੰ ਇੰਨਾ ਕੰਜਸਟਡ ਕਰ ਦਿੰਦੇ ਨੇ ਬੰਦੇ ਨੂੰ ਕਿ ਉਹ ਮਤਲਬ ਛੱਡਣ ਦੀ ਬਜਾਏ ਉਹ ਹੋਰ ਉਲਝਦਾ ਵੀ ਚੱਲ ਫਿਰ ਜੇ ਤੁਸੀਂ ਹਟਦੇ ਨਹੀਂ ਤਾਂ ਐਸੀ ਤੈਸੀ, ਮਤਲਬ
ਸਪੋਰਟ ਚਾਹੀਦੀ ਆ।
ਫਰਸਟ੍ਰੇਸ਼ਨ ਚ ਹੀ ਸ਼ੁਰੂ ਕਰ।
ਉਹ ਫਰਸਟ੍ਰੇਸ਼ਨ ਚ ਕਰੀ ਜਾਂਦਾ। ਮੇਰਾ ਸਭ ਤੋਂ ਵੱਡਾ ਕਾਉਂਸਲਿੰਗ ਜਿਹੜਾ ਹੁੰਦਾ ਮੈਡਮ, ਉਹ ਮੈਂ ਕਰਦਾ ਜਿਹੜੇ ਲੋਕ ਮੇਰੇ ਕੋਲ ਆਉਂਦੇ ਆ ਉਹਨਾਂ ਦੀ ਫੈਮਿਲੀ ਦੀ, ਵੀ ਇਹ ਬੰਦਾ ਬਿਮਾਰ ਹੋ ਗਿਆ, ਇਹਨੂੰ ਤੁਸੀਂ ਬਸ ਸਾਰਾ ਦਿਨ ਐਂ ਕਹੀ ਜਾਓ ਵੀ ਤੂੰ ਸਾਡਾ ਚੰਨ ਹੈ, ਤੂੰ ਤਾਂ ਸਾਡੀ ਜਾਨ ਹੈ, ਤੇਰੇ ਬਿਨਾਂ ਸਾਡੀ ਜ਼ਮੀਨ ਰੁਲ ਜਾਣੀ ਆ ਪੁੱਤ, ਗੱਲ ਹੀ ਕੋਈ ਨਹੀਂ।
ਸਹੀ ਗੱਲ ਹੈ।
ਤਾਂ ਕੀ ਹੋ ਗਿਆ ਜੇ ਤੂੰ ਗਿਰ ਗਿਆ, ਲਿਬੜ ਗਿਆ, ਧੋ ਲਾਂਗੇ, ਕਿੱਡੀ ਕੁ ਗੱਲ ਹੈ।
ਬਿਲਕੁਲ।
ਮਤਲਬ ਉਹਨੂੰ ਪਿਆਰ ਨਾਲ ਜਦੋਂ ਫਿਰ ਥੋੜ੍ਹੀ ਜਿਹੀ ਸਾਡੀ ਸਪੋਰਟ ਚਾਹੀਦੀ ਆ, ਦਵਾਈ ਦੇਤੀ, ਮਾੜੀ ਮੋਟੀ ਤੋੜ ਲੱਗਦੀ ਹੈ ਸਰੀਰ ਨੂੰ, ਉਹ ਹਟ ਗਈ, ਨੀਂਦ ਨਹੀਂ ਆਉਂਦੀ ਉਹ ਹਟ ਗਈ, ਮਾੜਾ ਮੋਟਾ ਘਰੇਲੂ ਜਿਵੇਂ ਉਹਦਾ ਰਾਤ ਦੀ ਜਿਹੜੀ ਉਹਦੀ ਨਾਈਟ ਦਾ ਹੁੰਦਾ ਵੀ ਚਲੋ ਮੈਂ ਆਪਣਾ ਜ਼ਿੰਦਗੀ 'ਚ ਰੋਮਾਂਸ ਨਾ ਖਤਮ ਹੋ ਜੇ, ਉਹ ਮੈਡੀਸਨ ਨਾਲ ਲਾ ਦੇ, ਬੰਦਾ ਠੀਕ ਹੋ ਜਾਂਦਾ। ਉਹਨੂੰ ਲੱਗਦਾ ਵੀ ਮਤਲਬ ਕਿ ਮੈਂ ਨਿਕਲ ਗਿਆ। ਤੇ ਕੋਈ ਵੀ ਐਸਾ ਮੰਦਭਾਗਾ ਨਹੀਂ ਹੁੰਦਾ ਜਿਹੜਾ ਇੱਕ ਵਾਰ ਨਸ਼ੇ 'ਚੋਂ ਨਿਕਲ ਕੇ ਦੁਬਾਰਾ ਲੱਗ ਜੇ, ਬਹੁਤ ਰੇਅਰ ਹੁੰਦਾ। ਉਹਨੂੰ ਪਤਾ ਹੀ ਹੁੰਦਾ ਇਹਦਾ। ਔਰ ਅਸੀਂ ਉਹਦੇ ਲਈ ਕਰਦੇ ਹੀ ਕੁਛ ਨਹੀਂ ਜੀ, ਮੈਂ ਤੁਹਾਨੂੰ ਦੱਸਾਂ ਸੱਚੀ ਗੱਲ, ਅਸੀਂ ਉਹਦੇ ਲਈ ਬਾਬੇ ਨਾਨਕ ਦੇ ਚਰਨਾਂ 'ਚ ਦੁਆ ਕਰਦੇ ਹਾਂ ਵੀ ਬਾਬਾ ਜਿਵੇਂ ਅਸੀਂ ਤੇਰੇ ਬੱਚੇ ਆ, ਇਹ ਵੀ ਤੇਰਾ ਬੱਚਾ ਹੈ, ਚਲੋ ਭਟਕ ਗਿਆ, ਸਾਨੂੰ ਜੇ ਤਾਂ ਕੋਈ ਬਲ ਬਖਸ਼ਿਆ ਇਹੋ ਜਿਹਾ ਤਾਂ ਸਾਡੇ ਹੱਥ 'ਚ ਜਸ਼ ਪਾ ਵੀ ਅਸੀਂ ਇਹਨੂੰ ਕੁਛ ਇਹੋ ਜਿਹਾ ਦੇ ਦਈਏ। ਔਰ ਮੈਂ ਉਹੀ ਜੜੀਆਂ ਬੂਟੀਆਂ ਦਿੰਦਾ ਜਿਹੜੀਆਂ ਗ੍ਰੰਥਾਂ 'ਚ ਲਿਖੀਆਂ ਨੇ, ਸਾਰੇ ਵੈਦ ਦਿੰਦੇ ਆ, ਪਰ ਮੈਂ ਹੈਰਾਨ ਹੋ ਜਾਂਦਾ ਵੀ ਜਦੋਂ ਅਸੀਂ ਦਿੰਦੇ ਆ ਉਹ 4 ਕੁ ਦਿਨ 'ਚ ਸਿੱਧਾ ਹੋ ਕੇ ਆ ਜਾਂਦਾ। ਗੋਇਲ ਸਾਹਿਬ ਕਮਾਲ ਹੈ, ਗੋਇਲ ਸਾਹਿਬ ਗੱਲ ਬਣ ਗਈ, ਮਤਲਬ ਇਹ ਇੱਕ ਵੱਡੀ ਗੱਲ ਹੋ ਜਾਂਦੀ ਹੈ।
ਉਹ ਬਹੁਤ ਬਹੁਤ ਕਮਾਲ।
ਬਿਲਕੁਲ ਬਿਲਕੁਲ।
ਕੀ ਬਾਤ ਹੈ।
ਗੱਲ ਤੁਹਾਡੀ ਬਹੁਤ ਦਰੁਸਤ ਆ। ਸਾਡੇ ਮਹਿਮਾਨ ਵੀ ਬਹੁਤ ਆਏ ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਸਮੱਸਿਆਵਾਂ, ਮੇਰਾ ਖਿਆਲ ਇਹਨਾਂ ਤੋਂ ਵੀ ਪੁੱਛ ਲੈਣਾ ਇਹਨਾਂ ਨੂੰ ਕੀ ਪ੍ਰੋਬਲਮ ਹੈਗੀ ਆ, ਇਹਨਾਂ ਦਾ ਵੀ ਕੋਈ ਹੱਲ ਕਰੋ।
ਬਿਲਕੁਲ, ਆਪਣੇ ਮਹਿਮਾਨ ਆਪਣਾ ਪਰਿਵਾਰ ਹੈ।
ਹਾਂਜੀ, ਇਹਨਾਂ ਦਾ ਵੀ ਹੱਲ ਕਰੋ, ਇਹਨਾਂ ਦੇ ਕੁਐਸਚਨ ਦਾ ਫਿਰ ਤੁਸੀਂ
<laughs> ਬਿਲਕੁਲ।
ਬਿਲਕੁਲ ਜੀ ਬਿਲਕੁਲ, ਜੇ ਕਿਸੇ ਦਾ ਕੋਈ ਸਵਾਲ ਹੈ ਜ਼ਰੂਰ ਆਪਾਂ ਕੋਸ਼ਿਸ਼ ਕਰਦੇ ਹਾਂ
ਜ਼ਰੂਰ ਆਨਸਰ ਦਿਓ।
ਉਹ ਉੱਥੇ ਹੱਥ ਉਠਾਇਆ ਉਹਨਾਂ ਨੇ।
ਜੀ। ਹਾਂ ਜੀ।
ਸਰ, ਐਕਚੁਅਲੀ ਮੇਰੀ ਸਮੱਸਿਆ ਇਹ ਹੈ ਕਿ ਮੈਂ ਵੀ ਆਪਣੇ ਯਾਰਾਂ ਦੋਸਤਾਂ ਨਾਲ ਮਿਲ ਕੇ ਨਾ ਡਰਿੰਕ ਵਗੈਰਾ ਕਰਨ ਲੱਗ ਗਿਆ ਸੀ ਅਤੇ ਜਿਸ ਕਰਕੇ ਜਿਹੜਾ ਮੇਰਾ ਲਿਵਰ ਹੈ ਉਹ ਫੈਟੀ ਹੋ ਗਿਆ ਜੀ। ਤਾਂ ਉਸਦਾ ਅਗਰ ਕੋਈ ਇਲਾਜ ਦੱਸ ਦਿਓ ਤਾਂ ਤੁਹਾਡਾ ਬਹੁਤ ਧੰਨਵਾਦ ਹੋਏਗਾ ਸਰ।
ਇਹ ਵੀ ਇੱਕ ਬੜੀ ਸਮੱਸਿਆ ਕਿ ਸ਼ਰਾਬ ਜਿਹੜੀ ਆ ਉਹ ਤਾਂ ਆਪਦੇ ਆਪ 'ਚ ਇੱਕ ਹੈ ਹੀ ਪ੍ਰੋਬਲਮ। ਉਹ ਸ਼ਰਾਬ ਪੀਣ ਨਾਲ ਜਿਹੜਾ ਸਾਡਾ ਲੀਵਰ 'ਤੇ ਇਫੈਕਟ ਹੁੰਦਾ।
ਜੀ ਜੀ।
ਔਰ ਅੱਜ ਕੱਲ੍ਹ ਇੱਕ ਹੋਰ ਵੱਡੀ ਗੱਲ ਆ ਕਿ ਜਿਹੜੇ ਲੋਕੀ ਜ਼ਿਆਦਾ ਸ਼ਰਾਬ ਪੀਣ ਲੱਗ ਜਾਂਦੇ ਆ, ਆਪਾਂ ਉਹ ਰੋਜ਼ ਸਵੇਰੇ ਉੱਠ ਕੇ ਕਹਿਣਗੇ ਕਿ ਜਿਵੇਂ ਨਾ ਵੀ ਅੱਜ ਨਹੀਂ ਪੀਂਦਾ।
ਹਾਂ,
ਹਾਂਜੀ।
ਸਵੇਰੇ ਨਾ ਉਹ ਟਾਇਲਟ 'ਚ ਬੈਠਾ ਆਪਦੇ ਆਪ ਨਾਲ ਹੀ ਗੱਲਾਂ ਕਰੀ ਜਾਂਦਾ ਵੀ ਰਾਤ ਬੜਾ ਕੰਮ ਖਰਾਬ ਹੋ ਗਿਆ,
ਖਰਾਬ ਹੋ ਗਿਆ, ਜ਼ਿਆਦੇ ਹੋ
ਜ਼ਿਆਦੇ ਹੋ ਗਿਆ।
ਹੈਂਗਓਵਰ ਜਿਹਾ ਹੋ ਗਿਆ, ਵੀ ਅੱਜ ਨਹੀਂ ਪੀਣੀ, ਕੁਛ ਹੋ ਜੇ, ਅੱਜ ਜੋ ਮਰਜ਼ੀ ਹੋ ਜੇ।
ਗਿਆ।
ਬਾਹਰ ਆ ਕੇ ਘਰ ਵਾਲੀ ਹੈ ਜਾਂ ਮਾਂ ਹੈ ਉਹਦੀ, ਉਹਦੇ ਵੀ ਸਿਰ 'ਤੇ ਹੱਥ ਰੱਖ ਦੂ ਵੀ ਲੈ ਵੀ ਰਾਤ ਬਹੁਤ ਹੋ ਗਿਆ, ਲੈ ਚਾਹ ਬਣਾ ਕੈੜੀ ਜੀ, ਅੱਜ ਨਹੀਂ ਪੀਂਦੇ। ਉਹ ਵੀ ਖੁਸ਼ ਹੋ ਜਾਂਦੀ ਹੈ ਵੀ ਚੱਲ ਸੁਬਾਹ ਦਾ ਭੁੱਲਿਆ, ਸ਼ਾਮ ਦਾ ਭੁੱਲਿਆ, ਸੁਬਾਹ ਸਹੁੰ
ਅੱਜ ਸੌਂ ਖਾ ਗਿਆ।
ਹਾਂਜੀ।
ਖਾਂਦਾ ਅੱਜ ਮੇਰੀ। ਹੌਲੀ ਹੌਲੀ ਮਤਲਬ ਉਹ ਜਦੋਂ 4 ਕੁ ਵੱਜਦੇ ਨੇ ਉਹ ਫੇਰ ਐਂ ਉਹ ਕੀ ਹੁੰਦਾ ਕੀ ਆ ਕਿ 4 ਕੁ ਵਜੇ ਫੇਰ ਕਹਿੰਦਾ ਚੱਲ ਐਂ ਕਰਦੇ ਆ, ਜੇ ਲਿਟਲ ਜਿਹਾ ਲੈ ਲੈਂਦੇ ਆ, ਕਮਿਟਮੈਂਟ ਆਪਦੇ ਨਾਲ ਹੀ ਕੀਤੀ ਹੈ ਨਾ, ਲਿਟਲ ਜਿਹਾ ਲੈ ਲੈਂਦੇ ਆ ਤੇ ਬਸ ਫੇਰ ਦੂਜਾ ਨਹੀਂ ਲਾਉਂਦੇ ਅੱਜ।
ਕੀੜੇ ਕੀੜੇ ਲੜਦੇ ਆ। ਹਾਂਜੀ ਹਾਂਜੀ।
ਉਹ ਜਦ ਇੱਕ ਲਾਉਂਦਾ ਫਿਰ ਉਹ ਦੂਜੇ ਦੀ ਵੀ ਕ੍ਰੇਵਿੰਗ ਹੋ ਜਾਂਦੀ ਹੈ, ਫਿਰ ਜਦੋਂ ਦੂਜਾ ਲੱਗ ਗਿਆ ਤੀਜੇ ਵਾਰੀ ਤਾਂ ਫਿਰ ਨਾ ਆਪਣੇ ਆਪ ਦਾ ਨਾ ਆਪਣੇ ਬਾਪ ਦਾ, ਫੇਰ ਵਿਗੜ ਜਾਂਦਾ ਕੰਮ।
ਨਾ ਜੀ ਨਾ, ਫਿਰ ਤਾਂ ਕਿੰਨੇ ਹੀ ਆ।
ਤੇ ਉਹ ਫਿਰ ਹੋ ਜਾਂਦਾ। ਉਹ ਕੀ ਇਹ ਰੀਜ਼ਨ ਕੀ ਆ, ਆਪਾਂ ਤਾਂ ਉਸ ਚੀਜ਼ ਨੂੰ ਲੈਂਦੇ ਹਾਂ ਨਾ, ਜਿਵੇਂ ਹੁਣ ਮੈਂ ਹੱਸ ਕੇ ਕਹਿਤੀ ਗੱਲ, ਆਪਾਂ ਉਹਨੂੰ ਐ ਲੈਂਦੇ ਹਾਂ ਵੀ ਇਹਦਾ ਕੀ ਆ, ਤਾਂ ਰੋਜ਼ ਹੀ ਸਹੁੰ ਖਾਂਦਾ, ਰੋਜ਼ ਹੀ ਪੀ ਲੈਂਦਾ।
ਹਾਂਜੀ।
ਹੂੰ
ਹਾਂਜੀ।
ਅਸੀਂ ਉਹ ਸਾਇੰਟੀਫਿਕ ਚੀਜ਼ ਤੇ ਨਹੀਂ ਜਾਂਦੇ ਵੀ ਉਹਦਾ ਪ੍ਰੋਬਲਮ ਕੀ ਆ, ਕਿਉਂ ਇੱਦਾਂ ਹੁੰਦਾ, ਇਹ ਦੇਖਣਾ ਜ਼ਰੂਰੀ ਹੈ।
ਵੀ ਕਿਉਂ ਏਦਾਂ ਹੁੰਦਾ ਉਹਦੇ ਨਾਲ। ਹਾਂਜੀ ਹਾਂਜੀ ਹਾਂਜੀ।
ਜਦ ਕਿ ਉਹ ਚਾਹੁੰਦਾ ਉਹਨੂੰ ਵੀ ਆਪਦੇ ਬੱਚੇ ਉਨੇ ਹੀ ਪਿਆਰੇ ਨੇ ਜਿੰਨੇ ਮਾਂ ਨੂੰ ਪਿਆਰੇ ਨੇ, ਉਹ ਤੋਂ ਵੱਧ ਪਿਆਰੇ ਨੇ।
ਬਿਲਕੁਲ ਬਿਲਕੁਲ। ਹਾਂਜੀ।
ਮਤਲਬ ਸ਼ਰਾਬ ਪੀ ਕੇ ਤਾਂ ਉਹਨਾਂ ਲਈ ਉਹ ਕੇਲੇ ਸੰਤਰੇ ਵਧੀਆ ਲੈ ਕੇ ਆਉਂਦਾ,
ਜੀ।
ਹਾਂਜੀ,
ਮਤਲਬ ਉਹਦਾ ਜੀ ਹੁੰਦਾ।
ਆਹੋ।
ਹਾਂ, ਤੇ ਮਤਲਬ ਕਹਿਣ ਦਾ ਕਿ ਉਹਨੂੰ ਕੀ ਹੈ, ਪ੍ਰੋਬਲਮ ਕੀ ਹੈ ਕਿ ਉਹਦੇ ਬ੍ਰੇਨ ਦੇ ਅੰਦਰ ਇੱਕ ਹਾਰਮੋਨ ਹੁੰਦਾ ਸੈਰੋਟੋਨਿਨ।
ਸਹੀ ਗੱਲ ਹੈ। ਅੱਛਾ ਜੀ।
ਜਿਵੇਂ ਹੁਣ ਇਹ ਲੜਕੇ ਨੇ ਗੱਲ ਕੀਤੀ ਆ ਕਿ ਮੇਰਾ ਲੀਵਰ ਫੈਟੀ ਹੋ ਰਿਹਾ।
ਜੀ।
ਤੇ ਉਹਦੇ ਨਾਲ ਕੀ ਹੁੰਦਾ ਕਿ ਹਾਰਮੋਨ ਜਿਹੜਾ ਹੈਗਾ ਉਹ ਵੀਕ ਹੋ ਜਾਂਦਾ, ਉਹਦੀ ਕਮਜ਼ੋਰੀ ਕਰਕੇ ਸ਼ਰਾਬ ਪੀਣੀ ਪੈਂਦੀ ਆ ਉਹਨੂੰ। ਉਹ 4-5 ਵਜੇ ਜਦੋਂ ਸੂਰਜ ਦੀ ਗਰਮੀ ਹਟਦੀ ਆ, ਚੰਦਰਮਾ ਦੀ ਆਉਂਦੀ ਆ ਠੰਡਕ, ਤਾਂ ਉਹ ਕੋਈ ਚਾਹ ਪੀਂਦਾ ਉਹਨੂੰ ਚਾਹ ਦੀ ਤਲਬ ਲੱਗਦੀ ਆ ਉਸ ਟਾਈਮ, ਕੋਈ ਨਸ਼ਾ ਕਰਦਾ ਉਹਨੂੰ ਉਸ ਟਾਈਮ ਨਸ਼ੇ ਦੀ ਲੱਗਦੀ ਆ, ਕੋਈ ਸ਼ਰਾਬ ਪੀਂਦਾ ਉਹਨੂੰ ਸ਼ਰਾਬ ਦੀ ਲੱਗਦੀ ਆ। ਚਾਹੇ ਉਹ ਟਾਈਮ ਥੋੜਾ ਅੱਗੇ ਪਿੱਛੇ ਹੋ ਜਾਏ, ਪਰ ਉਹ ਸਿਗਨਲ ਉਸ ਟਾਈਮ ਵੱਜਦਾ ਸਭ ਦਾ। ਇਹ ਸਾਡਾ ਕਲਚਰ ਆ, ਸਾਡਾ ਵਾਤਾਵਰਨ ਆ। ਤੇ ਉਹ ਫਿਰ ਉਸ ਟਾਈਮ ਫਿਰ ਮੂਡ ਬਣਾ ਲੈਂਦਾ ਵੀ ਚੱਲ ਪੈਗ ਲਾਉਂਦੇ ਆ। ਤਾਂ ਇਹ ਜਿਹੜਾ ਹਾਰਮੋਨ ਹੈ, ਇਹਦੇ ਉੱਤੇ ਸਾਡੇ ਡਾਕਟਰ ਸਾਹਿਬ ਕੰਮ ਕਰਦੇ ਆ। ਇਹ ਗੱਲ ਆਪਾਂ ਫੇਰ ਕਰ ਲਾਂਗੇ ਵੀ ਉਹ ਕਿਵੇਂ ਛੁੱਟਦੀ ਆ। ਪਰ ਜਿਹੜਾ ਇਹਨੇ ਗੱਲ ਕੀਤੀ ਆ ਮੁੰਡੇ ਨੇ, ਉਹ ਕੀਤੀ ਆ ਫੈਟੀ ਲੀਵਰ।
Fatty liver.
ਹੁਣ ਉਹ ਫੈਟੀ ਲੀਵਰ ਦੀ ਜੇ ਆਪਾਂ ਗੱਲ ਤੇ ਆਈਏ ਤਾਂ ਮੈਂ ਇਹ ਗੱਲ ਕਹਿਣਾ ਹੁੰਦਾ ਕਿ ਜਿੰਨੇ ਵੀ ਲੋਕ ਸ਼ਰਾਬ ਪੀਂਦੇ ਆ, ਦੇਖੋ ਬਈ ਤੁਹਾਨੂੰ ਤੁਹਾਡੇ ਮਾਂ-ਬਾਪ ਨਹੀਂ ਛੁਡਾ ਸਕੇ, ਤੁਹਾਨੂੰ ਤੁਹਾਡੀ ਘਰ ਵਾਲੀ ਨਹੀਂ ਛੁਡਾ ਸਕੀ, ਤੁਸੀਂ ਆਪ ਨਹੀਂ ਛੱਡ ਪਾਏ, ਤੁਹਾਡਾ ਹਰ ਹੱਲ ਨਹੀਂ ਹੋਇਆ, ਤਾਂ ਮੈਂ ਵੀ ਤੁਹਾਨੂੰ ਹੱਥ ਜੋੜ ਕੇ ਕਹਿਣਾ ਵੀ ਮੈਂ ਵੀ ਤੁਹਾਨੂੰ ਛੱਡਣ ਨੂੰ ਨਹੀਂ ਕਹਿੰਦਾ, ਪਰ ਮੈਂ ਇਹ ਜ਼ਰੂਰ ਦੱਸ ਸਕਦਾ ਕਿ ਤੁਹਾਡਾ ਬੁਰਾ ਹਾਲ ਕਿਵੇਂ ਹੋਣ ਵਾਲਾ।
ਬਿਲਕੁਲ ਸਹੀ ਗੱਲ ਹੈ।
ਠੀਕ ਹੈ ਨਾ? ਤੇ ਗੱਲ ਇਹ ਹੈ ਵੀ ਉਹ ਜਦੋਂ ਫੈਟੀ ਲੀਵਰ ਹੁੰਦਾ ਤਾਂ ਸ਼ਰਾਬ ਪੀਣ ਵਾਲੇ ਇਨਸਾਨ ਨੂੰ ਚਾਹੀਦਾ ਕਿ ਤ੍ਰਿਫਲਾ ਪਾਊਡਰ ਆਂਦਾ, ਆਯੁਰਵੇਦ ਦੀ ਬੜੀ ਵੱਡੀ ਦੇਣ ਆ ਤ੍ਰਿਫਲਾ ਪਾਊਡਰ, ਉਹਦਾ ਇੱਕ ਚਮਚਾ ਰੋਜ਼ ਸਵੇਰੇ ਖਾਲੀ ਪੇਟ ਖਾ ਲੇ। ਜੇ ਹੋਰ ਨਹੀਂ ਹੋ ਸਕਦਾ, ਜੇ ਉਹਨੇ ਘਟਾਉਣੀ ਆ ਸ਼ਰਾਬ, ਛੱਡਣ ਦਾ ਮੂਡ ਬਣਦਾ, ਤਾਂ ਸ਼ਾਮ ਨੂੰ ਖਾ ਲਵੇ 5 ਵਜੇ, ਤਾਂ ਰਾਤ ਨੂੰ ਜੇ ਉਹ 6 ਪੈਗ ਲਾਉਂਦਾ ਤਾਂ 3 ਲਾਊ।
ਉਹ ਐਦਾ ਨਾ ਹੋਏ ਗੋਇਲ ਸਾਹਿਬ ਉਹ ਤ੍ਰਿਫਲੇ ਨਾਲ ਹੀ ਲਾਉਣ ਲੱਗ ਜਾਏ।
ਹਾਂ, ਐ ਵੀ ਮੈਂ ਕਹਿੰਦਾ ਗੱਲ ਹੀ ਕੋਈ ਨਹੀਂ। ਜੇ ਹੁਣ ਸੂਰਾਪੁਰੀ ਸਾਹਿਬ ਵਰਗੇ ਗੱਲ ਕਰਨਗੇ, ਇਹਨਾਂ ਦੇ ਨਾਂ ਜੀ ਦੇਖੋ,
ਹਾਂ, ਸੂਰਾ ਸੁਰ
ਨਾਂ ਜੀ ਸੁਰਾ ਸੰਜੀਵ, ਮਤਲਬ ਕਹਿਣ ਦਾ ਵੀ
ਸਹੀ ਗੱਲ ਹੈ। ਉਹ ਵੀ ਪੂਰੀ ਸੂਰਾ ਵੀ ਪੂਰੀ ਆ, ਸੂਰਾ ਪੂਰੀ,
ਪੂਰੀ ਸੁਰਾ, ਥੋੜੀ ਮੋਟੀ ਨਹੀਂ, ਮਤਲਬ ਔਰ ਗੱਲ ਇਹ ਹੈ ਵੀ ਸਭ ਤੋਂ ਵੱਡੀ ਗੱਲ ਕੀ ਹੈ ਕਿ ਜੇ ਸਵੇਰੇ ਸਵੇਰੇ ਇਨਸਾਨ, ਔਰ ਤ੍ਰਿਫਲਾ ਦਾ ਕੰਮ ਕੀ ਆ ਫੈਟੀ ਲੀਵਰ ਦੀ ਗੱਲ ਕਰ ਰਹੇ ਹਾਂ, ਤ੍ਰਿਫਲਾ ਦਾ ਰੋਲ ਹੈ ਇੱਕ ਬਹੁਤ ਵੱਡਾ ਕਿ ਜਿੱਦਾਂ ਕੋਈ ਕੱਪੜਾ ਗੰਦਾ ਹੋ ਗਿਆ
ਭਰੀ ਹੋਈ ਬੋਤਲ ਹੈ। ਜੀ, ਜੀ।
ਜੀ,
ਉਹਨੂੰ ਤੁਸੀਂ ਧੋਣ ਵਾਸਤੇ ਆਪਾਂ ਡਿਟਰਜੈਂਟ ਦੀ ਸਲਾਹ ਲੈਂਦੇ ਆ ਜਾਂ ਕਹਿ ਲਓ ਕਿ ਉਹਦਾ ਪ੍ਰਯੋਗ ਧੋਨੇ ਆ ਉਹਦੇ ਨਾਲ।
ਯੂਜ਼ ਕਰਦੇ ਆ,
ਜਦੋਂ ਧੋ ਕੇ ਐ ਨਿਖਰਦੀ ਆ ਸ਼ਰਟ ਵਾਈਟ ਕਲਰ ਦੀ, ਉਵੇਂ ਸਾਡਾ ਤ੍ਰਿਫਲਾ ਜਿਹੜਾ ਪਾਊਡਰ ਆ ਉਹ ਸਾਡੇ heart, brain, liver, pancreatic secretion ਔਰ ਸੈਕਸੁਅਲ ਆਰਗਨਸ ਨੂੰ ਇਦਾਂ ਵਾਸ਼ ਕਰ ਦਿੰਦਾ ਹੈ ਕਿ ਬੰਦਾ ਫਰੈਸ਼ ਫੀਲ ਕਰਦਾ ਮਹੀਨੇ ਡੇਢ ਮਹੀਨੇ 'ਚ ਹੀ ਕਿ ਯਾਰ ਕਮਾਲ ਹੋ ਗਿਆ। ਔਰ ਲੇਕਿਨ ਇਹ ਜ਼ਰੂਰ ਹੈ ਕਿ ਜਿਵੇਂ ਦਾਰੂ ਪੀਣ ਵਾਲਾ ਬੰਦਾ 4 ਕੁ ਦਿਨ ਪਹਿਲੀ ਵਾਰੀ ਜਿਹੜਾ ਦਾਰੂ ਪੀਂਦਾ ਐਂ ਕਰ ਕਰਕੇ ਪੀਂਦਾ, ਉਵੇਂ ਜਿਵੇਂ ਤ੍ਰਿਫਲਾ ਵੀ ਐਂ ਤਾਂ ਕਰਾਉਂਦਾ 4 ਕੁ ਦਿਨ, ਉਸ ਤੋਂ ਬਾਅਦ ਜਦ ਸੈੱਟ ਹੋ ਜਾਂਦਾ ਫਿਰ ਉਹ ਕਹਿੰਦਾ ਹੁਣ ਹੋਰ ਕੁਝ ਨਹੀਂ ਰਹਿਣ ਦੇਣਾ।
ਹਾਂਜੀ,
ਉਧਰ ਕੀ ਦੇਖ ਰਹੇ ਹੋ?
ਪੰਮੀ ਬਾਈ ਜੀ ਨੇ ਮੇਰੀ ਗੱਲ ਗੌਰ ਨਾਲ ਸੁਣੀ।
ਬਹੁਤ ਬਹੁਤ।
ਮੈਨੂੰ ਬੈਕ ਸਟੇਜ ਕਹਿ ਰਹੇ ਸੀ ਵੀ ਗੋਇਲ ਸਾਹਿਬ ਮੇਰੇ ਇੱਥੇ ਗੈਸ ਜੀ ਬਣੀ ਜਾਂਦੀ ਆ, ਮੈਂ ਇਹਨਾਂ ਨੂੰ ਤ੍ਰਿਫਲਾ ਹੀ ਦੱਸਿਆ ਸੀ ਇਹ ਏਦਾਂ ਵਾਸ਼ ਕਰ ਦੇਗਾ। ਕਿਉਂ ਇਹ ਜਿਹੜਾ ਤ੍ਰਿਫਲਾ, ਹੁਣ ਜਿਵੇਂ ਫੈਟੀ ਲੀਵਰ ਦੀ ਉਹ ਗੱਲ ਹੋਈ ਆ, ਬਹੁਤੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ। ਅੱਜ ਕੱਲ੍ਹ ਕੀ ਆ, ਆਪਾਂ ਵੱਡੇ ਵੱਡੇ ਇੰਸਟੀਚਿਊਟ 'ਚ ਜਾਂਦੇ ਆ, ਉੱਥੇ ਟੈਸਟ ਕਰਾਏ ਜਾਂਦੇ ਨੇ, ਤੇਰਾ ਲੀਵਰ ਫੈਟੀ ਹੋ ਗਿਆ, ਇਹ ਹੋ ਗਿਆ। ਲੀਵਰ ਫੈਟੀ ਹੋ ਗਿਆ, ਨੋ ਪ੍ਰੋਬਲਮ, ਡਰਨਾ ਨਹੀਂ ਚਾਹੀਦਾ।
ਲੀਵਰ ਨੂੰ ਇੱਕ ਲੀਵਰ ਇੱਕ ਇਹੋ ਜਿਹਾ ਆਰਗਨ ਹੈ ਜਿਹੜਾ ਆਪਦੀ ਰਿਪੇਅਰ ਖੁਦ ਕਰ ਲੈਂਦਾ, ਇਹਨੂੰ ਕਿਸੇ ਦੀ ਲੋੜ ਨਹੀਂ ਪੈਂਦੀ। ਗੰਨੇ ਦਾ ਰਸ ਪੀਂਦੇ ਰਹੋ, ਰੈਸਟ।
ਜਿਹੜੀ ਚਾਟੀ ਦੀ ਲੱਸੀ ਹੁੰਦੀ ਆ, ਕਈ ਮੈਂ ਦੇਖੇ ਨਾ ਲੋਕ ਜਿਹੜੇ ਬਹੁਤ ਡਰਿੰਕ ਕਰਦੇ ਨੇ, ਉਹ ਫਿਰ ਸਵੇਰੇ ਉੱਠ ਕੇ ਚਾਟੀ ਦੀ ਲੱਸੀ ਉਹ ਪੀਂਦੇ ਆ, ਤਾਂ ਹੀ ਥੋੜੇ ਸੈੱਟ ਹੁੰਦੇ ਨੇ। ਕਿ ਚਾਟੀ ਦੀ ਲੱਸੀ ਵੀ ਬਹੁਤ ਕੰਮ ਕਰਦੀ ਹੈ ਇਹਦੇ ਵਾਸਤੇ?
ਤੁਸੀਂ ਲੱਸੀ ਪ੍ਰਮੋਟ ਕਰ ਰਹੇ ਹੋ ਕਿ ਦਾਰੂ?
ਨਹੀਂ ਨਹੀਂ, ਮੈਂ ਕਹਿੰਦੀ ਜੇ ਲੱਸੀ ਹੌਲੀ ਹੌਲੀ ਕੀ ਪਤਾ ਉਹ ਦਾਰੂ ਛੱਡ ਦੇਣ।
ਦਾਰੂ ਪੀਣ ਵਾਲਿਆਂ ਨੂੰ ਕਹਿ ਰਹੇ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ, ਜਿਹੜੀ ਦਾਰੂ ਹੈ ਉਹ ਬਾਡੀ ਦੇ ਅੰਦਰ ਆਰਗਨਸ ਨੂੰ ਡਰਾਈ ਕਰਦੀ ਹੈ, ਲੀਵਰ ਨੂੰ ਖੁਸ਼ਕ ਕਰਦੀ ਹੈ, ਬ੍ਰੇਨ ਨੂੰ ਖੁਸ਼ਕ ਕਰਦੀ ਹੈ। ਜਿਹੜੀ ਲੱਸੀ ਆ ਉਹ ਤਰ ਕਰਦੀ ਹੈ। ਉਹਦਾ ਮਤਲਬ ਇਹ ਹੋ ਗਿਆ ਵੀ ਰਾਤ ਨੂੰ ਪੀ ਸ਼ਰਾਬ ਤੋਂ ਰਾਤ ਕੱਟ ਗਈ, ਸਵੇਰ ਲੱਸੀ ਪੀ ਤਾਂ ਫਿਰ ਤੰਦਰੁਸਤੀ। ਮਤਲਬ ਉਹ ਫਿਰ ਉਹ ਚੀਜ਼ ਹੋ ਗਈ ਕਿ ਰੋਜ਼ ਦੀ ਰੋਜ਼ ਫਿਰ ਇੱਕ ਦਿਨ ਐਸਾ ਪ੍ਰੋਬਲਮ ਖੜਾ ਹੁੰਦਾ, ਫਿਰ ਉਹਨੂੰ ਐਂਬੂਲੈਂਸ ਹੀ ਲੈ ਕੇ ਜਾਂਦੀ ਆ ਹਸਪੀਟਲ।
ਜਦੋਂ ਫੈਟੀ ਲੀਵਰ ਹੋ ਜਾਂਦਾ ਹੈ।
ਫੈਟੀ ਲੀਵਰ ਹੋ ਗਿਆ, ਕਦੇ ਕੋਲੇਸਟ੍ਰੋਲ ਵੱਧ ਗਿਆ, ਕਦੇ ਟ੍ਰਾਈਗਲਾਈਸਰਾਈਡ ਵੱਧ ਗਏ, ਇਸ ਤਰ੍ਹਾਂ ਕਰਕੇ ਫਿਰ ਉਹ ਪ੍ਰੋਬਲਮ ਕ੍ਰੀਏਟ ਹੁੰਦੀਆਂ ਨੇ। ਕਈ ਲੋਕ ਕਹਿ ਦਿੰਦੇ ਨੇ ਜੀ ਸਾਡੇ ਲਈ ਫਲਾਣਾ ਬੁੜਾ 40 ਸਾਲ ਦਾ ਦਾਰੂ ਪੀ ਜਾਂਦਾ, ਲਾਲ ਪਿਆ ਟਮਾਟਰ ਵਰਗਾ, ਗੋਇਲ ਐਵੇਂ ਜਬਲੀਆਂ ਮਾਰੀ ਜਾਂਦਾ ਰੋਜ਼।
ਹਾਂ, ਉਹਨੂੰ ਤਾਂ ਲੱਗੀ ਨਹੀਂ ਕਹਿੰਦੇ।
ਹਾਂ, ਵੀ ਉਹਨੂੰ ਤਾਂ ਕੁਝ ਹੋਇਆ ਨਹੀਂ। ਤੇ ਲੇਕਿਨ ਉਹਨੂੰ ਪੁੱਛ ਕੇ ਦੇਖੋ ਵੀ ਉਹ ਕਿਹੜੇ ਡਾਕਟਰਾਂ ਵੈਦਾਂ ਕੋਲੇ ਰੋਜ਼ ਧੱਕੇ ਖਾਂਦਾ।
ਤੁਸੀਂ ਜਿਹੜੀ ਵਿੱਚ ਗੱਲ ਕਹੀ ਆ ਵੀ ਗੰਨੇ ਦਾ ਰਸ ਪੀ ਲਓ ਹਨਾ ਜਦੋਂ ਲੀਵਰ ਫੈਟੀ ਹੈ, ਪਰ ਜਿਹਦੇ ਨੂੰ ਨਾਲ ਨਾਲ ਲੀਵਰ ਫੈਟੀ ਦੇ ਨਾਲ ਸ਼ੂਗਰ ਦੀ ਪ੍ਰੋਬਲਮ ਹੋ ਗਈ, ਉਹ ਗੰਨੇ ਦਾ ਰਸ ਕਿੱਦਾਂ?
ਗੰਨੇ ਦਾ ਰਸ ਹੀ ਤਾਂ ਸ਼ੂਗਰ ਦਾ ਇਲਾਜ ਹੈ।
ਓਹ ਅੱਛਾ ਜੀ।
ਗੰਨੇ ਦਾ।
ਹਾਂ ਜੀ ਹਾਂ, ਬਿਲਕੁਲ ਸਹੀ ਕਹਿ ਰਹੇ।
ਰਸ ਦੇ ਵਿੱਚ ਸ਼ੂਗਰ ਨਹੀਂ ਹੈ, ਉਹ ਚ ਸੁਕਰੋਸ ਹੈ।
ਉਹਦੇ ਚ।
ਅੱਛਾ ਜੀ।
ਸਭ ਤੋਂ ਮਿੱਠਾ ਹੈ, ਪਰ 0% ਉਹਦਾ ਨੁਕਸਾਨ ਹੈ।
0% ਕੈਲਰੀਜ਼ ਹੈ।
ਵਾਹ।
ਮਤਲਬ ਮੈਂ ਪਿੱਛੇ ਜੇ ਇੱਕ ਸ਼ੋਅ ਦੇ ਵਿੱਚ ਕਿਹਾ ਸੀ ਕਿ ਜਿਹੜੇ ਲੋਕ ਸ਼ੂਗਰ ਦੇ ਮਰੀਜ਼ ਆ ਉਹ ਸਿਰਫ ਚੀਨੀ ਛੱਡਣੀ ਆ ਔਰ ਚੀਨੀ ਤੋਂ ਬਣੀਆਂ ਹੋਈਆਂ ਚੀਜ਼ਾਂ।
ਅੱਛਾ।
ਹੁਣ ਜਲੇਬੀਆਂ ਦੇਖ ਕੇ ਜਿਹਨੂੰ ਸ਼ੂਗਰ ਉਹਦਾ ਜੀ ਕਰਦਾ ਜਲੇਬੀ ਦੇਖ ਕੇ ਖਾਣ ਨੂੰ, ਉਹ ਬਈ ਗੁੜ ਚ ਬਣਾ ਕੇ ਖਾ ਲਾ, ਕੌਣ ਕਹਿੰਦਾ ਇੱਕ ਖਾ ਲੈ, ਦੋ ਖਾ ਲੈ, ਅੱਧੀ ਖਾ ਲੈ। ਇਹਦਾ ਮਤਲਬ ਥੋੜੀ ਹੈ ਵੀ ਜਲੇਬੀਆਂ ਦੀ ਪਲੇਟ ਭਰ ਕੇ ਗੁਆਂਢੀਆਂ ਨੂੰ ਦਿਖਾ ਦਿਖਾ ਕੇ ਖਾਣੀ ਹੈ ਚੜਾ ਚੜਾ। ਤੇ ਮਤਲਬ ਕਹਿਣ ਦਾ ਵੀ ਥੋੜਾ ਖਾਓ। ਅੱਛਾ, ਫਰੂਟ ਦੇਖੋ ਤੁਸੀਂ, ਹਰ ਫਰੂਟ, ਹਰ ਇੱਕ ਫਰੂਟ, ਕੋਈ ਵੀ ਫਰੂਟ ਇਹੋ ਜਿਹਾ ਨਹੀਂ ਜਿਹੜਾ ਸ਼ੂਗਰ ਦੇ ਮਰੀਜ਼ ਲਈ ਨੁਕਸਾਨ ਕਰ ਜੇ।
ਕਹਿੰਦੇ ਅੰਗੂਰ ਨੁਕਸਾਨ ਬੜੀ ਸ਼ੂਗਰ ਹੈ ਕਹਿੰਦੇ।
ਨਾ ਨਾ, ਬਿਲਕੁਲ ਹੀ ਨਹੀਂ ਕਰਦਾ।
ਅੰਬ ਨੂੰ ਜਿਵੇਂ ਕਹਿੰਦੇ ਵੀ ਅੰਬ ਨਹੀਂ ਖਾਣਾ।
ਦੇਖੋ ਨੂਰੀ ਜੀ, ਆਪਣੇ ਗੋਇਲ ਸਾਹਿਬ ਨੂੰ ਤਾਂ ਪਤਾ ਹੈ, ਜਿਹੜਾ fruits, any kind of fruits, ਸਭ ਤੋਂ ਵੱਧ ਸਵੀਟਰ, 0% ਨੁਕਸਾਨ।
ਦੇਖ ਲਓ ਕੀ ਬਾਤ ਹੈ ਨਾ
ਜੀ।
ਮਤਲਬ ਕਿ ਮੇਰੇ ਇੱਕ ਦੋਸਤ ਨੇ ਅਬੂ ਧਾਬੀ ਚ ਰਹਿੰਦੇ ਉਹਨਾਂ ਨੂੰ 360 ਸ਼ੂਗਰ ਸੀ। ਤੇ ਉਹਨਾਂ ਨੇ ਮਾਰਨਿੰਗ ਐਮਟੀ ਸਟੋਮਚ ਫਰੂਟ ਖਾਣਾ ਸ਼ੁਰੂ ਕਰਤਾ। ਅੰਬ ਉੱਥੇ ਸਭ ਤੋਂ ਮਹਿੰਗੇ ਵਿਕਦੇ ਨੇ ਦੁਬਈ 'ਚ। ਤੇ ਉਹ ਕਹਿੰਦੇ ਮੈਂ ਤਾਂ ਟੋਕਰੀਆਂ ਦੀਆਂ ਟੋਕਰੀਆਂ ਖਾ ਗਿਆ। ਤੇ ਉਹ ਅੱਜ ਉਹਨਾਂ ਦੀ ਸ਼ੂਗਰ ਲੈਵਲ ਦੇਖੋ ਤਾਂ 100 ਦੇ ਥੱਲੇ ਥੱਲੇ।
ਸੱਚੀ ਕੀ ਬਾਤ, ਸੱਚੀ ਗੱਲ ਹੈ।
ਨਾਰਮਲ ਹੈ ਕੀ ਹੈ ਜੀ, ਜਿੱਦਾਂ ਹੁਣ ਸ਼ੂਗਰ ਦਾ ਜਿਹੜਾ ਮਰੀਜ਼ ਆ, ਉਹ ਇੱਕਦਮ ਡਰ ਜਾਂਦਾ।
ਹਾਂਜੀ।
ਉਹ ਆਪਦੇ ਜਦੇ ਬੈਂਕ ਬੈਲੈਂਸ ਕੀ, ਕਾਪੀਆਂ ਕਿਤਾਬਾਂ ਘਰ ਵਾਲੀ ਨੂੰ ਦੱਸਣ ਲੱਗ ਜਾਂਦਾ, ਨਿਆਣਿਆਂ ਨੂੰ ਦੱਸਣ ਲੱਗ ਜਾਂਦਾ ਵੀ ਪਤਾ ਨਹੀਂ ਮੈਨੂੰ ਕੀ ਹੋ ਜਾਊਗਾ,
ਹਾਂ ਵੀ
ਹਾਂਜੀ ਹਾਂਜੀ, ਇਹ ਹੈ ਹੀ ਬੜੀ ਭੈੜੀ ਬਿਮਾਰੀ ਆ।
ਜਦ ਕਿ ਜਦੋਂ ਮੇਰੇ ਆਪਣੇ ਸਾਡੇ ਕਲੀਨਿਕ 'ਚ ਦੇਖਦੇ ਆ, ਬੰਦਾ ਆ ਕੇ ਕਹਿੰਦਾ ਜੀ ਮੈਨੂੰ 25 ਕੁ ਸਾਲ ਹੋ ਗਏ ਸ਼ੂਗਰ ਹੋਈ ਨੂੰ। ਵੀ ਕਮਲੇ ਕਿਉਂ ਡਰਦੇ ਹੋ, ਇਹਨੂੰ ਤਾਂ 25 ਸਾਲ ਹੋ ਗਏ, ਤੂੰ 25 ਦਿਨਾਂ 'ਚ ਹੀ ਡਰੀ ਜਾਂਦਾ। ਤੇ ਜਿਹਨੂੰ ਨਵੀਂ ਨਵੀਂ ਹੁੰਦੀ ਉਹਨੂੰ ਐਂ ਲੱਗਦਾ ਪਤਾ ਨਹੀਂ ਤੇ ਉਹਦੇ ਬਾਅਦ ਉਹ ਨਾਲ ਦੀ ਨਾਲ ਤਾਂ ਸਾਰੇ ਮਿੱਠੇ ਛੱਡ ਦਿੰਦਾ, ਨਾਲ ਦੀ ਨਾਲ ਉਹ ਹਰ ਚੀਜ਼ ਖਾਣੀ ਮੂੰਹ 'ਚ ਪਾ ਕੇ ਚੀਜ਼ ਮਸਾਂ ਸੋਚ ਸੋਚ ਕੇ ਪਾਉਂਦਾ।
ਬਿਲਕੁਲ ਵੀ ਕੀ ਹੋ ਗਿਆ।
ਜੇ ਕਿਤੇ ਉਹ 20 ਸਾਲ ਤੋਂ ਦਾਰੂ ਪੀ ਰਿਹਾ, ਪਹਿਲੇ ਦਿਨ ਹੀ ਛੱਡ ਦਿੰਦਾ ਵੀ ਅੱਜ ਨਹੀਂ ਪੀਣੀ। ਮਤਲਬ ਕਹਿਣ ਦਾ ਵੀ ਉਹ ਚੀਜ਼ਾਂ ਦਾ ਫਿਰ ਸਾਈਡ ਇਫੈਕਟ, ਉਹਦੀ ਕਮਰ ਵੀ ਟਾਈਟ ਢਿੱਲੀ ਹੋ ਜਾਂਦੀ ਹੈ, ਪੈਂਟਾਂ ਕੱਪੜੇ ਢਿੱਲੇ, ਨਾਲ ਫਿਰ ਉਹ ਹੋਰ ਸੋਨੇ ਤੇ ਸੁਹਾਗੇ ਵਾਲੀ ਗੱਲ ਵੀ ਦੋ ਬੰਦੇ ਕਹਿਣ ਲੱਗ ਜਾਂਦੇ ਤੈਨੂੰ ਕੀ ਹੋ ਗਿਆ, ਬਾਹਲਾ ਹੀ ਮਾੜਾ ਜਿਹਾ ਹੋ ਗਿਆ, ਉਹ ਵਿਚਾਰਾ ਹੋਰ ਮਰ ਜਾਂਦਾ, ਮੈਨੂੰ ਤਾਂ ਸ਼ੂਗਰ ਹੋ ਗਈ, ਮੈਂ ਤਾਂ ਗਿਆ। ਜਦ ਕਿ ਉਹਨੇ ਡਾਈਟ ਬੰਦ ਕਰਤੀ, ਉਹਦੇ ਕਰਕੇ ਉਹਨੂੰ ਪ੍ਰੋਬਲਮ ਆ ਗਈ, ਉੱਤੋਂ ਗੋਲੀਆਂ ਖਾਣ ਲੱਗ ਗਿਆ ਮੋਟੀਆਂ ਮੋਟੀਆਂ ਜਿਹੜੀਆਂ ਲੀਵਰ ਤੇ ਅਫੈਕਟ ਕਰ ਰਹੀਆਂ ਨੇ। ਤਾਂ ਇਸ ਕਰਕੇ ਜਿਹੜਾ ਹੈਗਾ ਇਹ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਰਿਹਾ। ਔਰ ਮੈਂ ਹਮੇਸ਼ਾ ਅਵੇਅਰ ਕਰਦਾ ਸ਼ੂਗਰ ਦੇ ਮਰੀਜ਼ਾਂ ਨੂੰ ਕਿ ਜੇ ਸ਼ੂਗਰ ਤੁਹਾਡੀ ਬਾਰਡਰ ਲਾਈਨ ਆ ਗਈ ਆ, ਕਈਆਂ ਨੂੰ 6.1 ਆ ਜਾਂਦੀ ਹੈ, 6.5 ਆ ਜਾਂਦੀ ਹੈ, ਸ਼ੂਗਰ 120 ਆ ਜਾਂ, ਹਾਂ 3 ਮਹੀਨੇ
3 ਮਹੀਨਿਆਂ ਵਾਲੀ
3 ਮਹੀਨਿਆਂ ਵਾਲੀ।
ਕਈਆਂ ਦੀ 120 ਆ ਜਾਂਦੀ ਆ ਨਾਰਮਲ ਡੇਲੀ। ਹਾਂ, ਜਿਨ੍ਹਾਂ ਦੀ 8 ਆਉਂਦੀ ਆ ਉਹਨੂੰ ਅਸੀਂ ਕਹਿੰਦੇ ਆ ਵੀ ਇਹ ਡਾਇਬਟਿਕ ਆ। ਪਰ ਉਹਨੂੰ ਵੀ ਮੈਂ ਦੇਖਿਆ ਜੀ ਆਪ ਕਿ ਉਹਨੂੰ ਅਸੀਂ ਡਾਈਟ ਸੈੱਟ ਕਰਕੇ ਦਿੰਦੇ ਆ, ਔਰ ਨਾਲ ਅਸੀਂ ਕਹਿੰਦੇ ਆ ਵੀ ਮੇਥੇ, ਕਲੌਂਜੀ, ਮੇਥੇ 20 ਦਾਣੇ, ਕਲੌਂਜੀ ਦੇ 10 ਕੁ ਦਾਣੇ ਤੇ ਛੋਲਿਆਂ ਦੇ 30 ਕੁ ਦਾਣੇ, ਕਾਲੇ ਛੋਲੇ ਭਿਉਂ ਕੇ ਰਾਤ ਨੂੰ ਰੱਖ ਦਿਓ, ਸਵੇਰੇ ਖਾਲੀ ਪੇਟ ਚੱਬ ਚੱਬ ਕੇ ਖਾ ਲਓ। ਇਹ ਤਾਂ ਹੁੰਦਾ ਕਿ ਗੁੱਡ ਹੈਲਥ ਵਾਸਤੇ ਅਸੀਂ ਚੱਬ ਕੇ ਖਾਣ ਨੂੰ ਕਹਿੰਦੇ ਆ। ਜਿਹੜੇ ਲੋਕ ਘੌਲੀ ਨੇ ਉਹਨਾਂ ਨੂੰ ਕਹਿਣਾ ਹੁੰਦਾ ਵੀ ਭੁੱਜੇ ਛੋਲੇ ਲੈ ਲਓ, ਹੈ ਨਾ ਜੀ, 300 ਗ੍ਰਾਮ ਲੈ ਲਓ ਤੇ 100 ਗ੍ਰਾਮ ਉਹਦੇ ਵਿੱਚ ਪਾ ਲਓ ਕਲੌਂਜੀ, 200 ਗ੍ਰਾਮ ਪਾ ਲਓ ਮੇਥੇ, ਉਹਨੂੰ ਪੀਸ ਕੇ ਪਾਊਡਰ ਬਣਾ ਲਓ, ਅੱਧਾ ਚਮਚਾ ਖਾ ਲਿਆ ਕਰੋ, ਕੁਛ ਤਾਂ ਕਰੋ। ਮਤਲਬ ਉਹਦੇ ਨਾਲ ਹੀ ਸ਼ੂਗਰ ਕੰਟਰੋਲ ਹੋ ਰਹੀ ਹੈ। ਅਸੀਂ ਮਤਲਬ ਠੀਕ ਹੈ, ਸਾਡੇ ਕੋਲੇ ਹੁਣ ਜਿਵੇਂ ਕਾਰੋਬਾਰ ਨੇ, ਖਰਚੇ ਨੇ, ਲੋਕ ਦਵਾਈਆਂ ਦਿੰਦੇ ਨੇ, ਉਹ ਦੇਣ, ਉਹਨਾਂ ਦੀ ਖੁਸ਼ੀ ਹੈ। ਕਈਆਂ ਦਾ ਮਨ ਨਹੀਂ ਟਿਕਦਾ ਵੀ ਗੋਇਲ ਸਾਹਿਬ ਕੋਲੇ ਆਏ ਤੀ, ਫੀਸ ਤਾਂ ਦੇਤੀ ਇੰਨੀ, ਤੇ ਜਾਂਦੇ ਗੋਇਲ ਸਾਹਿਬ ਨੇ ਮੇਥੀ ਜੀ ਦੱਸ ਕੇ ਭੇਜਤਾ, ਯਾਰ ਇਹ ਤਾਂ ਸਾਨੂੰ ਵੀ ਪਤਾ ਸੀ, ਵੀ ਪਤਾ ਸੀ ਫਿਰ ਪਹਿਲਾਂ ਹੀ ਖਾ ਲੈਂਦਾ ਮੇਰੇ ਕੋਲ।
ਮਤਲਬ ਤਰੀਕਾ ਨਹੀਂ ਨਾ ਪਤਾ ਖਾਣ ਦਾ ਵੀ ਖਾਣਾ ਕਿੱਦਾਂ ਹੈ, ਕਦੋਂ ਖਾਣਾ ਹੈ।
ਕਦੋਂ ਖਾਣਾ।
ਕਲੌਂਜੀ ਦੇ ਜਿਵੇਂ ਤੁਸੀਂ ਕਹਿੰਦੇ ਜਾਂ ਛੋਲਿਆਂ ਦੇ 30 ਦਾਣੇ ਮੁੱਠੀ ਭਰ ਕੇ ਭਿਉਂ ਦੇਣੀ ਹੈ।
ਹਾਂ, ਜ਼ਿਆਦਾ ਪਾ ਲੈ ਵੀ ਅੱਜ ਇਹ ਠੀਕ ਹੋ ਜੂ, ਹੁਣ ਕਈ ਮੇਰੇ ਕਈ ਵੀਡੀਓ ਹੁੰਦੇ ਨੇ, ਉਹਦੇ ਥੱਲੇ ਕਮੈਂਟ 'ਚ ਲਿਖ ਦਿੰਦੇ ਨੇ ਵੀ ਗੋਇਲ ਸਾਹਿਬ 10 ਕਲੌਂਜੀ ਦੇ ਦਾਣੇ ਤਾਂ ਜਾੜ 'ਚ ਹੀ ਫਸ ਕੇ ਰਹਿ ਜਾਣਗੇ।
ਚੁਟਕੀ ਚੁਟਕੀ ਉਹ ਪਾ ਦੇਣੀਆਂ ਨੇ।
ਮੈਂ ਕਹਿਣਾ ਤੂੰ ਫਸਾ ਤਾਂ ਸਹੀ, 10 ਫਸਾ, ਅਗਲੇ 10 ਤਾਂ ਨਿਕਲਣਗੇ,
ਆਪੇ ਖੁਰ ਕੇ ਅੰਦਰ ਚੱਲ ਜਾਣਗੇ।
ਹੁਣ ਜੇ ਜਾੜਾਂ 'ਚ ਹੀ ਖੱਡੇ ਬਣੇ ਪਏ ਨੇ, ਮੇਰਾ ਕੀ ਕਸੂਰ ਆ, ਪਾਊਡਰ ਬਣਾ ਕੇ ਖਾ ਲੈ। ਮਤਲਬ ਕਿ ਇਦੋਂ ਵੱਧ ਜੇ ਖਾਂਦਾ ਬੰਦਾ ਨਾ, ਫਿਰ ਗਰਮੀ ਪੈਂਦੀ ਆ। ਅੱਜ 10 ਦਾਣੇ 30 ਦਿਨਾਂ ਦੇ ਵਿੱਚ 300 ਦਾਣਾ, 365 ਦਿਨਾਂ ਦੇ ਵਿੱਚ 3660 ਦਾਣੇ, ਉਹਨੂੰ ਫਿਰ ਵਜਨ ਕਰੋ ਨਾ, ਨਿਕਲਣਾ ਤਾਂ ਬਾਡੀ 'ਚ।
ਪਰ ਜੇ ਆਪਾਂ ਪਾਣੀ 'ਚ ਭਿਉਂਦੇ ਉਹਦੀ ਗਰਮੀ ਨਿਕਲ ਵੀ ਜਾਂਦੀ ਹੈ।
ਹਾਂ, ਉਹਦੀ ਜਦੋਂ ਪਾਣੀ 'ਚ ਭਿਉਂ ਦਿੰਦੇ ਆ, ਉਹਦੀ ਤਸੀਰ ਜਿਹੜੀ ਚੇਂਜ ਹੋ ਜਾਂਦੀ ਹੈ, ਫਿਰ ਉਹ ਪਿਓਰ ਮਤਲਬ ਕਿ ਆਪਣੇ ਸਰੀਰ ਤੇ ਕੰਮ ਕਰਦਾ।
ਮੇਰਾ ਖਿਆਲ ਹੈ ਵੀ ਗੋਇਲ ਸਾਹਿਬ ਇਹ ਜਵਾਬ ਭਾਈ ਸਾਹਿਬ ਨੂੰ ਬਿਲਕੁਲ ਸਹੀ ਮਿਲ ਗਿਆ ਹੋਣਾ। ਮੈਨੂੰ ਲੱਗਦਾ ਵੀ ਕਾਫੀ ਬੰਦੇ ਹੱਥ ਖੜੇ ਕਰ ਰਹੇ, ਇਹਨਾਂ ਦੀਆਂ ਵੀ ਸਮੱਸਿਆਵਾਂ ਨੇ।
ਇੱਕ ਬੰਦੇ ਨੂੰ ਦਿਓ ਜੀ ਮਾਈਕ, ਫਿਰ ਅਸੀਂ ਪੁੱਛ ਲਈਏ।
ਹਾਂਜੀ
ਸਰ, ਦਰਅਸਲ ਅੱਜ ਮੈਂ ਆਪਣੇ ਲਈ ਨਹੀਂ, ਕਿਸੇ ਹੋਰ ਲਈ ਤੁਹਾਡੇ ਕੋਲ ਸਨਮੁਖ ਹੋਇਆ ਜੀ। ਮੈਂ ਪ੍ਰਾਪਰਟੀ ਦਾ ਕੰਮ ਕਰਦਾ ਜੀ, ਨਾਲ ਬਿਲਡਿੰਗ ਕੰਸਟਰਕਸ਼ਨ ਦਾ ਕੰਮ ਕਰਦਾ ਮੇਰੇ ਕੋਲ ਕੁਝ ਲੇਬਰ ਕੰਮ ਕਰਦੀ ਹੈ, ਜਿਹਦੇ ਵਿੱਚ ਕੁਝ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਨੇ।
ਜੀ।
ਉਹ ਦੇਖਿਆ ਜੀ, ਉਹਨਾਂ ਵਿੱਚੋਂ ਕਈ ਚੈਨੀ ਖੈਨੀ ਵਗੈਰਾ, ਗੁਟਕਾ, ਜਰਦਾ ਵਗੈਰਾ ਖਾਂਦੇ ਰਹਿੰਦੇ ਆ ਤੇ ਹੋਰ ਵੀ ਕਈ ਨਸ਼ੇ ਕਰਦੇ ਹੋਣੇ। ਕਈ ਦਿਨਾਂ ਤੋਂ ਦੇਖ ਰਿਹਾ ਜੀ, ਉਹਨਾਂ ਦੇ ਵਿੱਚ ਕਈ ਸਮੱਸਿਆਵਾਂ ਆ ਰਹੀਆਂ। ਮੈਨੂੰ ਲੱਗਦਾ ਵੀ ਇੱਕ ਦੋ ਜਣਾਂ ਦਾ ਲੀਵਰ ਦੇ ਚੱਕਰ ਬਹੁਤ ਜ਼ਿਆਦਾ ਪੈ ਰਿਹਾ ਜੀ। ਕੋਈ ਇਹਦੇ ਬਾਰੇ ਕੋਈ ਦੱਸੋ ਜੀ, ਲੀਵਰ ਦੀ ਸਮੱਸਿਆ ਬਾਰੇ ਜੀ, ਕਿਸ ਤਰ੍ਹਾਂ ਕਰੀਏ ਇਲਾਜ ਉਹਨਾਂ ਦਾ ਜੀ?
ਗੋਇਲ ਸਾਹਿਬ ਦੱਸੋ ਫਿਰ ਜੀ, ਦੇਖੋ ਇਹਨਾਂ ਦਾ ਆਨਸਰ।
ਇਹਦਾ ਨਾ ਮੈਂ ਤੁਹਾਨੂੰ ਦੱਸਦਾ, ਲੀਵਰ ਦੀ ਗੱਲ ਤੇ ਮੈਂ ਦੱਸ ਚੁੱਕਿਆ, ਪਰ ਇੱਕ ਵੱਡੀ ਗੱਲ ਮੈਂ ਤੁਹਾਨੂੰ ਦੱਸਦਾ, ਜਿਹੜਾ ਗੁਟਕਾ ਤੇ ਖੈਣੀ ਆ, ਇਹਦਾ ਇਲਾਜ ਪੂਰੀ ਦੁਨੀਆ 'ਚ ਕੋਈ ਡਾਕਟਰ ਵੈਦ ਨਹੀਂ ਕਰ ਸਕਦਾ, ਖੁਦ ਬੰਦਾ ਕਰ ਸਕਦਾ।
ਗੁਟਕਾ। ਹਾਂਜੀ,
ਸਭ ਤੋਂ ਵਧੀਆ ਚੀਜ਼ ਹੈ ਇਹਦੇ ਵਾਸਤੇ ਅਜਵਾਇਣ, ਜਿਹੜੀ ਆਪਣੇ ਰਸੋਈ 'ਚ ਆਮ ਹੁੰਦੀ ਹੈ, ਅਜਵਾਇਣ ਲੈ ਲਓ।
ਮੁੜ ਕੇ
ਐ ਕਰਕੇ।
ਹਾਂ, ਉਹ ਜਿਵੇਂ ਗੁਟਕਾ ਲੈਂਦੇ ਆ, ਮੈਂ ਇੱਕ ਵਾਰੀ ਨੂਰੀ ਮੈਡਮ ਨੇ ਦੱਸਿਆ ਸੀ, ਨੂਰੀ ਮੈਡਮ ਦੇ ਕਈ ਇਹੋ ਜਿਹੇ ਲੇਬਰ ਲੱਗੀ ਹੋਈ ਸੀ, ਉਹਨਾਂ ਦਾ ਛੁਡਾਇਆ ਤੇ ਉਹਨਾਂ ਨੂੰ ਦੱਸਿਆ ਵੀ ਇਦਾਂ ਕਰ ਲਓ, ਛੁੱਟ ਜਾਂਦਾ। ਉਹ ਕੀ ਕਰਨਾ, ਐ ਅਜਵਾਇਣ ਲੈਣੀ ਆ, ਅਜਵਾਇਣ ਲੈ ਕੇ ਉਹਦੇ ਵਿੱਚ ਥੋੜਾ ਜਿਹਾ ਸੇਂਧਾ ਨਮਕ ਫੀਲਿੰਗ ਲੈ ਪੂਰੀ, ਐਦਾਂ ਉਹਨੂੰ ਰਗੜ ਕੇ ਅਜਵਾਇਣ ਨੂੰ ਪੂਰਾ ਠੱਪਾ ਮਾਰ ਕੇ ਉਹਨੂੰ ਚੱਕ ਕੇ ਆਪਦੇ ਮਜ਼ਦੂਰ ਨੂੰ ਲੈ ਕੇ ਦੇ ਦੇ ਵੀ ਘਰੇ ਬਣਾ ਲਾ, ਕਿਲੋ ਜਵੈਣ ਲੈ ਲਾ, ਕਿਲੋ ਨਮਕ ਲੈ ਲਾ, ਉਹਨਾਂ ਨੂੰ ਵੰਡ ਦੇ ਸਾਰਿਆਂ ਨੂੰ, ਤੇ ਤੁਹਾਡੇ ਵੀ thank you ਕਰਨਗੇ, ਆਉਂਦੇ ਜਾਂਦੇ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਉਣਗੇ।
ਪਾ, ਫੀਲਿੰਗ ਪੂਰੀ ਲੈ,
ਨਾਲੇ ਤਰਾਰਾ ਵੀ ਆਊਗਾ ਉਹਨਾਂ ਨੂੰ, ਉਹ ਆਊਗਾ ਉਹਦੇ ਨਾਲ।
ਨਾਲੇ ਉਹਨਾਂ ਨੂੰ ਪੂਰਾ ਤਰਾਰਾ ਤੇ ਉਹਦੇ ਨਾਲ ਉਹ ਜੇ ਦਿਨ ਦੇ ਵਿੱਚ 10 ਵਾਰੀ ਕੂਲਿਪ ਲਾਉਂਦਾ ਮੂੰਹ ਦੇ ਵਿੱਚ, ਤਾਂ ਉਹ ਘੱਟੋ ਘੱਟ 10 ਵਾਰੀ ਦੀ ਜਗ੍ਹਾ ਇੱਕ ਵਾਰੀ ਲਾਊਗਾ, ਹੌਲੀ ਹੌਲੀ ਛੱਡ ਦੂਗਾ। ਪਰ ਜਿਹੜੇ ਬਹੁਤ ਜ਼ਿਆਦਾ ਜਿਨ੍ਹਾਂ ਨੂੰ ਮੂੰਹ ਦੇ ਕੈਂਸਰ ਹੋਏ ਨੇ ਜਾਂ ਉਹਨਾਂ ਦੇ ਮੂੰਹ 'ਚ ਜ਼ਖਮ ਹੋ ਗਏ ਨੇ ਜਾਂ ਗੁਟਕਾ ਖੈਣੀ ਛੁੱਟਦਾ ਹੀ ਨਹੀਂ, ਮੂੰਹ ਭਰਿਆ ਹੀ ਰਹਿੰਦਾ, ਉਹਨਾਂ ਵਾਸਤੇ ਸਾਡੇ ਵੈਦ ਜੀ ਨੇ ਬਣਾਇਆ ਇੱਕ ਕੂਲਿਪ ਦੇ ਬਦਲੇ ਯੂਲਿਪ। ਉਹ ਯੂਲਿਪ ਐਸਾ ਬਣਾਇਆ ਜੀ, ਉਹ 'ਚ ਅਕਰਕਰਾ ਪਾਇਆ। ਹੁਣ ਅਕਰਕਰਾ ਜੇ ਬੰਦਾ ਮੂੰਹ 'ਚ ਰੱਖ ਲਵੇ, ਉਹਦੇ ਮੂੰਹ ਦਾ ਸਵਾਦ ਹੀ ਖਤਮ ਹੋ ਜਾਂਦਾ, ਉਹਨੂੰ ਫਿਰ ਜਰਦੇ ਦਾ ਸਵਾਦ ਹੀ ਨਹੀਂ ਆਉਂਦਾ, ਉਹ ਕਹਿੰਦਾ ਛੱਡੋ ਜੀ। ਮਤਲਬ ਉਨੀ ਕੁ ਦੇਰ ਚੁਟਕੀ ਰੱਖਣੀ ਆ, ਮੁੜ ਕੇ ਰੱਖਣ ਦੀ ਲੋੜ ਨਹੀਂ। ਇਸ ਕਰਕੇ ਜੇ ਉਹਦੀ ਲੋੜ ਪਈ, ਤੁਸੀਂ ਉਹ ਵੀ ਆਨਲਾਈਨ ਜਾ ਕੇ www.vaidwan.com ਤੇ ਜਾ ਕੇ ਲੈ ਲਿਓ, ਮਿਲ ਜਾਂਦਾ।
ਘਰਦਿਆਂ ਨੇ ਕਹਿਣਾ ਵੀ ਮੁੰਡਾ ਬਾਕੀ ਚੀਜ਼ਾਂ ਦਾ ਛੱਡ ਗਿਆ, ਜਵੈਣ ਜ਼ਿਆਦਾ ਖਾਣ ਲੱਗ ਗਿਆ।
ਉਹਦਾ ਜੋੜ ਵੀ ਠੀਕ ਰਹਿੰਦੇ ਆ।
ਉਹ ਪਿੱਛੇ ਹੱਥ ਹੋਰ ਖੜੇ ਹੋ ਰਹੇ ਜੀ।
ਹਾਂਜੀ ਹਾਂਜੀ।
ਅੱਜ ਸਮੱਸਿਆਵਾਂ ਬਹੁਤ ਲੈ ਕੇ ਆਏ ਨੇ ਦੇਖੋ।
ਕਾਫੀ ਲੋਕ।
ਸਤਿ ਸ੍ਰੀ ਅਕਾਲ ਗੋਇਲ ਸਾਹਿਬ। ਸਰ, ਮੈਂ ਤੁਹਾਨੂੰ ਬਹੁਤ ਟਾਈਮ ਤੋਂ ਮਿਲਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਮਿਲਣ ਨਹੀਂ ਪਾਇਆ ਤੇ ਅਪਾਇੰਟਮੈਂਟ ਨਹੀਂ ਮਿਲੀ, ਤੇ ਅੱਜ ਇਸ ਸ਼ੋਅ ਦੇ ਰਿਗਾਰਡਿੰਗ ਮਿਲਣ ਦਾ ਮੌਕਾ ਮਿਲਿਆ ਸੀ। ਤੇ ਸਰ, ਬਸ ਮੈਂ ਇੰਨਾ ਕਹਿਣਾ ਚਾਹੁੰਦਾ ਸੀ ਕਿ ਕੁਝ ਟਾਈਮ ਪਹਿਲਾਂ ਮੇਰਾ ਭਰਾ ਇੰਗਲੈਂਡ ਦੇ ਵਿੱਚ ਗਿਆ ਸੀ ਤੇ ਉਹ ਉੱਥੇ ਜਾ ਕੇ ਗਲਤ ਸੰਗਤ ਵਿੱਚ ਪੈ ਗਿਆ ਸੀ, ਨਸ਼ਿਆਂ ਦੇ ਵਿੱਚ ਪੈ ਗਿਆ ਸੀ। ਤੇ ਫਿਰ ਮੈਂ ਤੁਹਾਡੀ ਦਵਾਈ ਦੇ ਬਾਰੇ ਪਤਾ ਕੀਤਾ ਸੀ ਤੇ ਫਿਰ ਉਹ ਦਵਾਈ ਮੈਂ ਉਹਦੇ ਕੋਲ ਇੰਗਲੈਂਡ ਦੇ ਵਿੱਚ ਭੇਜੀ ਸੀ ਤੇ ਅੱਜ ਉਹ ਬਿਲਕੁਲ ਸਵਸਥ ਨੇ ਤੇ ਖੁਸ਼ ਨੇ। ਤੇ ਅਸੀਂ ਅੱਜ ਇਸ ਲਈ ਆਏ ਕਿ ਤੁਹਾਡਾ ਦਿਲੋਂ ਧੰਨਵਾਦ ਕਰ ਸਕੇ ਕਿ ਬਹੁਤ ਬਹੁਤ ਧੰਨਵਾਦ ਸਰ।
ਵਾਹ ਜੀ ਵਾਹ, ਕੀ ਬਾਤ।
ਦੇਖੋ, ਇਹ ਫੀਡਬੈਕ ਜਿਹੜੀ ਗੋਇਲ ਸਾਹਿਬ, ਜਿਹੜੀ ਫੀਡਬੈਕ ਆਉਂਦੀ ਹੈ ਨਾ, ਇਹ ਵੀ ਗੱਭਰੂ ਪਾਊਡਰ ਵਾਲਾ ਕੰਮ ਕਰਦੀ ਹੈ।
ਹਾਂ, ਇਹ ਕਰਦੀ ਹੈ ਜੀ, ਕਿਉਂਕਿ ਵੈਦ ਦੀ ਇੱਕ ਐਨਰਜੀ ਹੁੰਦੀ ਆ। ਜਿਹੜਾ ਵੈਦ ਆ ਨਾ, ਜਦੋਂ ਉਹਦਾ ਕੋਈ ਮਰੀਜ਼ ਠੀਕ ਹੁੰਦਾ, ਠੀਕ ਹੋ ਕੇ ਜਦੋਂ ਮਰੀਜ਼ ਉਹਨੂੰ ਆ ਕੇ ਦੱਸਦਾ ਵੀ ਮੈਂ ਠੀਕ ਹੋਇਆ, ਵੈਦ ਨੂੰ ਇੰਨਾ ਚਾਅ ਚੜ ਜਾਂਦਾ ਜਿਵੇਂ ਘਰੇ ਮੁੰਡਾ ਜੰਮਿਆ ਹੁੰਦਾ ਉਹਦੇ ਆਪ।
ਹਾਂਜੀ, ਸਹੀ ਗੱਲ।
ਕਿਉਂ ਉਹਨੂੰ ਐ ਹੁੰਦਾ ਮੈਂ ਜਿਹੜਾ ਕੰਮ ਕੀਤਾ ਉਹਦੀ ਕਿਤੇ ਨਾ ਕਿਤੇ ਬਰਕਤ ਪਈ। ਇਹ ਪਰਮਾਤਮਾ ਕਰਦਾ।
ਸ਼ਿਫਾ ਜਦੋਂ ਹੱਥ ਚ ਆਉਂਦੀ ਹੈ ਨਾ, ਫਿਰ ਬੰਦਾ ਉਹਦਾ ਸ਼ੁਕਰ ਕਰਦਾ ਪਰਮਾਤਮਾ ਦਾ।
ਉਹਦਾ ਸ਼ੁਕਰ ਕਰਦਾ ਔਰ ਉਹ ਵੀ ਸਾਥ ਦਿੰਦਾ ਜੀ ਨਾਲ ਖੜਾ ਹੋ ਕੇ।
ਹਾਂਜੀ।